ਅੰਮ੍ਰਿਤਸਰ ਤੋਂ ਅਕਾਲੀ ਦਲ ਉਮੀਦਵਾਰ ਅਨਿਲ ਜੋਸ਼ੀ ਦੀ ਨੂੰਹ ਦਾ ਵਿਵਾਦਿਤ ਬਿਆਨ ਲਗਾਤਾਰ ਵਾਇਰਲ ਹੋ ਰਿਹਾ ਹੈ। ਉਹਨਾਂ ਨੇ SC ਭਾਈਚਾਰੇ ਨੂੰ ਅਜਿਹਾ ਬਿਆਨ ਦੇ ਦਿੱਤਾ ਜਿਸ ਦੀ ਵੀਡੀਓ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ। ਦੱਸ ਦਈਏ, ਜਸਲੀਨ ਜੋਸ਼ੀ ਜਿਹੜੀ ਅਨਿਲ ਜੋਸ਼ੀ ਦੀ ਨੂੰਹ ਹੈ, ਉਹਨਾਂ ਨੇ ਇਹ ਬਿਆਨ ਦਿੱਤਾ ਕਿ ਜਿਹੜੇ SC ਨੇ ਜਾਂ ਜਿਹੜੇ ਛੋਟੇ ਲੋਕ ਨੇ, ਗਰੀਬ ਲੋਕ ਨੇ, ਗਰੀਬ ਤਬਕੇ ਦੇ, ਉਹ ਤਾਂ ਹਜ਼ਾਰ ਹਜ਼ਾਰ ਰੁਪਏ ਪਿੱਛੇ, 100-100 ਪਿੱਛੇ, ਦਾਰੂ ਦੀ ਬੋਤਲ ਪਿੱਛੇ ਵਿਕ ਜਾਂਦੇ ਨੇ, ਉਹ ਤਾਂ ਦਾਰੂ ਦੀ ਬੋਤਲ ਪਿੱਛੇ ਵੋਟ ਪਾ ਦਿੰਦੇ ਨੇ। ਜਿਸ ਤੋਂ ਬਾਅਦ ਇਸ ਵੀਡੀਓ ਨੂੰ ਲਗਾਤਾਰ ਵਾਇਰਲ ਕੀਤਾ ਜਾ ਰਿਹਾ ਤੇ ਲੋਕ ਸਵਾਲ ਖੜੇ ਕਰਦੇ ਨੇ। ਤਾਂ ਉੱਥੇ ਹੀ SC ਔਰ ਲਗਾਤਾਰ ਜਿਹੜੇ SC wing ਦੇ ਪ੍ਰਧਾਨ ਨੇ ਔਰ ਰਵਿਦਾਸੀਆ ਭਾਈਚਾਰੇ ਦੇ ਲੋਕ ਨੇ, ਉਹ ਸਾਹਮਣੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਰੋਧ ਕਰਦੇ ਹਾਂ, ਸਾਡੀ ਹੀ ਵੋਟਾਂ ਦੇ ਨਾਲ ਇਹ ਮੰਤਰੀ ਬਣਦੇ ਨੇ, ਸਾਡੀਆਂ ਵੋਟਾਂ ਦੇ ਨਾਲ ਵਿਧਾਇਕ ਬਣਦੇ ਨੇ ਤੇ ਅੱਜ ਇਹ ਸਾਡੇ ਤੇ ਅਜਿਹੀ ਭੱਦੀ ਸ਼ਬਦਾਵਲੀ ਬੋਲਦੇ ਨੇ, ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ। ਤੇ ਇਹਨਾਂ ਨੇ ਇਹ ਵੀ ਕਿਹਾ ਕਿ ਚੋਣ ਕਮਿਸ਼ਨ ਇਹਨਾਂ ਤੇ ਕਾਰਵਾਈ ਕਰੇ।
ਸਲਮਸ 'ਚ ਚਲੇ ਜਾਓ, 80 to 85% vote. ਸਲਮਸ 'ਚ ਚਲੇ ਜਾਓ, 80 to 85% vote. ਸਲਮਸ 'ਚ ਚਲੇ ਜਾਓ, 80 to 85% vote, because they are going to vote based on 1,000 rupees, because they are going to vote based on 1,000 rupees, because they are going to vote based on 1,000 rupees. A bottle of alcohol, a bottle of alcohol, a bottle of alcohol. ਲਾਲਚ ਦੇ ਪਿੱਛੇ ਉਹਨਾਂ ਨੇ ਵੋਟ ਪਾਉਣ ਜਾਣੀ ਹੈ। ਲਾਲਚ ਦੇ ਪਿੱਛੇ ਉਹਨਾਂ ਨੇ ਵੋਟ ਪਾਉਣ ਜਾਣੀ ਹੈ। ਲਾਲਚ ਦੇ ਪਿੱਛੇ ਉਹਨਾਂ ਨੇ ਵੋਟ ਪਾਉਣ ਜਾਣੀ ਹੈ। ਕੋਈ ਹੈ ਨਹੀਂ ਕਿ ਉਹਨਾਂ ਨੇ ਸਹੀ ਵੋਟ ਪਾਣੀ ਹੈ। ਕੋਈ ਹੈ ਨਹੀਂ ਕਿ ਉਹਨਾਂ ਨੇ ਸਹੀ ਵੋਟ ਪਾਣੀ ਹੈ। ਕੋਈ ਹੈ ਨਹੀਂ ਕਿ ਉਹਨਾਂ ਨੇ ਸਹੀ ਵੋਟ ਪਾਣੀ ਹੈ।
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ ਜੀ, ਜੈ ਵਾਲਮੀਕੀ। ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ Punjab ਪ੍ਰਧਾਨ। ਜਿੱਦਾਂ ਕਿ ਇੱਕ ਵੀਡੀਓ ਸਾਡੇ ਕੋਲ ਆਈ ਹੈ, ਅਨਿਲ ਜੋਸ਼ੀ ਦੀ ਨੂੰਹ ਨੇ, ਜੋ ਕਿ ਇਹ ਬੋਲਿਆ ਗਿਆ ਕਿ ਜੋ ਗਰੀਬ ਆ ਉਹ 1000 ਰੁਪਏ ਔਰ ਦਾਰੂ ਦੀ ਬੋਤਲ ਦੇ ਪਿੱਛੇ ਵਿਕਦੇ ਆ। ਤੇ ਮੈਂ ਆਪਣੇ ਸਮਾਜ ਅੱਗੇ ਅਪੀਲ ਕਰਦੀ ਆ ਕਿ ਜਦੋਂ ਇਹ ਵੋਟਾਂ ਮੰਗਣ ਆਉਂਦੇ ਆ ਤੇ ਇਹਨਾਂ ਨੂੰ ਆਪਣੀ ਕੀਮਤ ਦੱਸੀ ਜਾਵੇ, ਜਿਹੜਾ ਸਾਨੂੰ ਇਹ ਕੀਮਤਾਂ ਦੇ ਵਿੱਚ ਤੋਲਦੀ ਪਈ ਆ ਕਿ ਹੁਣ ਇਹ 1000 ਰੁਪਏ ਦੱਸਦੀ ਪਈ ਹੈ ਤੇ ਦਾਰੂ ਦੀ ਬੋਤਲ ਦੱਸਦੀ ਪਈ ਆ। ਤੇ ਆਉਣ ਵਾਲਾ ਜਿਹੜਾ ਸਾਡਾ ਯੂਥ ਆ, ਉਹ ਦਾਰੂ ਦੇ ਨਸ਼ਿਆਂ ਦੇ ਵਿੱਚ ਹੀ ਐਲਾਨਗੇ, ਕੋਈ ਸਾਡੇ ਸਮਾਜ ਦੀਆਂ ਅੱਗੇ ਨਹੀਂ ਲੈ ਕੇ ਜਾਣਗੇ। ਇਹਨਾਂ ਦੀ ਜਿਹੜੀ ਦਿਮਾਗ ਦੀ ਹਾਲਤ ਆ ਮੈਡਮ ਦੀ, ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ, ਕਿਉਂਕਿ ਸਾਨੂੰ ਇਹ ਜਿੱਦਾਂ ਕਿ ਲੱਗਦਾ ਕਿ ਹੱਲੇ ਵੀ ਇਹ ਸਾਡੇ ਵਿੱਚ ਵਿਤਕਰਾ ਰੱਖਦੇ ਆ ਕਿ ਬਾਬਾ ਸਾਹਿਬ ਨੇ ਸਾਨੂੰ ਇਹਨਾਂ ਦੇ ਬਰਾਬਰ ਕੀਤਾ ਵਾ, ਪਰ ਇਹ ਚੀਜ਼ ਦੇ ਜਿਹੜੇ ਇਹਨੇ ਆਪਣਾ ਸਬੂਤ ਦੇ ਹੀ ਦਿੱਤਾ ਵਾ ਕਿ ਅਸੀਂ ਤੁਹਾਨੂੰ ਹੱਲੇ ਵੀ ਆਪਣਾ ਕਿ ਨੀਚਾ ਹੀ ਦਿਖਾਉਂਦੇ ਆ। ਤੇ ਮੈਂ ਆਪਣੇ ਸਮਾਜ ਅੱਗੇ ਅਪੀਲ ਕਰਦੀ ਆ ਕਿ ਜਦੇ ਵੀ ਇਹ ਵੋਟ ਮੰਗਣ ਆਉਂਦੇ ਆ, ਇਹਨਾਂ ਨੂੰ ਇਹਨਾਂ ਦੀ ਹੀ ਵੀਡੀਓ ਦਿਖਾਈ ਜਾਵੇ ਕਿ 1000 ਰੁਪਏ ਔਰ ਦਾਰੂ ਦੀ ਬੋਤਲ ਦੱਸਦੀ ਪਈ ਆ। ਤੇ ਮੈਂ ਆਪਣੇ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਇਹਦੇ ਜਿਹੜਾ ਕਿ ਪੁਤਲਾ ਵੀ ਸਾੜਾਂਗੀ ਭੰਡਾਰੀ ਪੁਲ ਦੇ ਉੱਪਰ ਤੇ ਆਪਣੇ ਸਮਾਜ ਅੱਗੇ ਅਪੀਲ ਕਰਦੀ ਹਾਂ ਕਿ ਇੱਕ ਜਿਹੜਾ ਇੱਕ ਇਕੱਠੇ ਹੋ ਕੇ ਜਿਹੜਾ ਵੀ ਸਾਡੇ ਸਮਾਜ ਦੇ ਉੱਤੇ ਟਿੱਪਣੀਆਂ ਕਰਦਾ ਹੈ, ਭਾਵੇਂ ਲੀਡਰ ਹੋਵੇ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ, ਕਿ ਇਹਨਾਂ ਨੂੰ ਵੋਟ ਤੋਂ ਜਦੋਂ ਸਾਡੇ ਘਰ ਘਰ ਵੋਟ ਮੰਗਣ ਆਉਂਦੇ ਆ, ਇਹ ਚੀਜ਼ਾਂ ਦਾ ਅਹਿਸਾਸ ਦਿਖਾਈਏ ਕਿ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਇਹ ਬਰਾਬਰ ਦੇ ਹੱਕ ਦਿੱਤੇ ਆ, ਨਾ ਤੇ ਕਿ ਲੋਕਾਂ ਨੂੰ ਤੇ ਅਸੀਂ ਟਿੱਪਣੀਆਂ ਕਰੀਏ। ਤੇ ਜਿਹੜੇ ਅਗਰ ਵੋਟ ਮੰਗਣ ਆਉਂਦੇ, ਅਸੀਂ ਇਹਦਾ ਚੀਜ਼ ਦਾ ਮੈਂ ਵਿਰੋਧ ਕਰਾਂਗੀ। ਅਨਿਲ ਜੋਸ਼ੀ ਦੀ ਨੂੰਹ ਦੇ ਅਸੀਂ ਵਿਰੋਧ 'ਚ ਹਾਂ ਤੇ ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਆਪਣੇ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਇਹਨਾਂ ਦਾ ਵਿਰੋਧ ਕੀਤਾ ਜਾਵੇ। ਜੈ ਭੀਮ, ਜੈ
ਸਿਮਰਨ ਜੀ, ਕਿਹੜੀ ਵੀਡੀਓ ਵੇਖਣ ਚ ਜੈਕਟਾਂ ਵਾਇਰਲ ਕੀਤੀਆਂ ਹੋਈਆਂ ਉਹਨਾਂ ਨੇ, ਇਹ ਸਿਆਲਾਂ ਦੀ ਵੀਡੀਓ ਆ, ਪੁਰਾਣੀ ਵੀਡੀਓ ਹੈ ਤੇ ਪਰ ਕੁਛ ਹੱਦ ਤੱਕ ਮੰਨਿਆ ਜਾਂਦਾ ਵੀ ਤੀਰਥ ਤੇ ਜਾ ਕੇ ਮਾਫੀ ਵੀ ਮੰਗ ਚੁੱਕੇ ਸੀਗੇ।
ਸਰ, ਉਹੀ ਰਹਿਣਾ ਤਾਂ ਸਿਆਲ ਦੇ ਵਿੱਚ ਵੀ ਗਰੀਬਾਂ ਨੇ ਗਰੀਬ ਹੀ ਰਹਿਣਾ ਵਾ ਤੇ ਜੋਸ਼ੀ ਦੇ ਪਰਿਵਾਰ ਨੇ ਵੀ ਉਹੀ ਰਹਿਣਾ ਵਾ।
ਹੂੰ ਹੂੰ
ਤੇ ਫਿਰ ਜਦੋਂ ਸਾਡੀ ਵੋਟ ਆਉਂਦੀ ਆ, ਫਿਰ ਵੋਟਾਂ ਵੇਲੇ ਵੀ ਇਹਨਾਂ ਨੂੰ ਇਹੀ ਦੇਖਣਾ ਚਾਹੀਦਾ ਨਾ ਕਿ ਅਸੀਂ 1000 ਰੁਪਏ 'ਤੇ ਵਿਕਣ ਵਾਲੇ ਆ ਤੇ ਜਾਂ ਸਾਡੀ ਵੋਟ ਦੀ ਕੀਮਤ ਕਿੰਨੀ ਆ। ਇਹ ਤੇ ਅਸੀਂ ਅਹਿਸਾਸ ਉਦੋਂ ਹੀ ਦਿਵਾਵਾਂਗੇ ਨਾ ਜਦੋਂ ਵੋਟਾਂ ਆਉਣਗੀਆਂ। ਜੇ ਸਿਆਲ ਦੀ ਹੈ ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਸਾਨੂੰ ਕੋਈ ਵੀ ਟਿੱਪਣੀ ਕਰ ਜਾਵੇ। ਸੰਵਿਧਾਨ ਜਿਹੜਾ ਵਾ ਸਾਰਿਆਂ ਨੂੰ ਇੱਕ ਬਰਾਬਰ ਦਿੰਦਾ ਵਾ ਤੇ ਇਹ ਕਿਸੇ ਨੂੰ ਵੀ ਨਹੀਂ ਹੱਕ ਹੈਗਾ ਕਿ ਕਿਸੇ ਗਰੀਬ ਦੇ ਉੱਤੇ ਟਿੱਪਣੀਆਂ ਕੀਤੀਆਂ ਜਾਣ।
ਠੀਕ ਹੈ ਜੀ।
ਹਾਂਜੀ।
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ। ਜਿਸ ਤਰ੍ਹਾਂ ਕਿ ਇੱਕ ਵੀਡੀਓ ਜਿਹੜੀ ਆ ਅਨਿਲ ਜੋਸ਼ੀ ਦੀ ਜਿਹੜੀ ਨੂੰਹ ਆ, ਉਹਦੀ ਇੱਕ ਵੀਡੀਓ ਸਾਡੇ ਤੱਕ ਪਹੁੰਚੀ ਆ, ਜਿਹਦੇ ਵਿੱਚ ਉਹ ਆਪਣੀ ਮਾਨਸਿਕਤਾ ਸ਼ੋਅ ਕਰਦੇ ਪਏ ਨੇ ਉਹ ਸਾਡੀ ਭੈਣ। ਪਰ ਉਸ ਭੈਣ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਜਦੋਂ ਵੋਟਾਂ ਆਉਂਦੀਆਂ ਤੁਸੀਂ ਘਰ ਘਰ ਜਾ ਕੇ ਵੋਟ ਮੰਗਦੇ ਜੇ, ਪਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਆ। ਪਰ ਤੁਸੀਂ ਉਸ ਵੀਡੀਓ ਦੇ ਵਿੱਚ ਕਹਿ ਰਹੇ ਜੇ ਕਿ ਜਿਹੜੇ ਸਲਮ ਏਰੀਏ ਦੇ ਜਿਹੜੇ ਲੋਕ ਨੇ, ਜਿਹੜੇ ਗਰੀਬ ਤਬਕੇ ਦੇ ਜਿਹੜੇ ਲੋਕ ਨੇ, ਉਹ ਇੱਕ ਸ਼ਰਾਬ ਦੀ ਬੋਤਲ ਪਿੱਛੇ, 1000 ਰੁਪਏ ਪਿੱਛੇ, ਤੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਥੇ ਵੋਟ ਪਾਣੀ ਆ। ਪਰ ਜਦੋਂ ਤੁਹਾਨੂੰ ਜਿਤਾਉਂਦੇ ਸੀ, ਤੁਹਾਡੇ ਸਹੁਰਾ ਸਾਹਿਬ ਨੂੰ ਜਦੋਂ ਜਿਤਾਇਆ, ਜਦੋਂ ਜਿੱਤ ਕੇ ਉਹ ਮਤਲਬ ਕਿ ਲੋਕਾਂ ਦਾ ਕਹਿ ਰਹੇ ਕਿ ਮੈਂ ਬੜਾ ਸੁਧਾਰ ਕੀਤਾ ਆ, ਉਦੋਂ ਵੀ ਗਰੀਬ ਤਬਕੇ ਨੇ ਹੀ ਵੋਟ ਪਾਈ ਸੀ। ਪਰ ਤੁਹਾਨੂੰ ਇਹਨਾਂ ਹੁਣ ਦੱਸ ਦਈਏ ਕਿ ਹੁਣ ਦੀਆਂ ਜਿਹੜੀਆਂ ਵੋਟਾਂ ਦੇ ਵਿੱਚ ਅਸੀਂ ਅਨਿਲ ਜੋਸ਼ੀ ਜੀ ਦਾ ਜਿਹੜਾ ਕਿ ਬਾਈਕਾਟ ਕਰਦੇ ਆ, ਆਪਣੇ ਸਮਾਜ ਦੀ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਅਗਰ ਇਹਨਾਂ ਦੇ ਵਿੱਚ ਘਰ ਦੇ ਵਿੱਚ ਰਹਿਣ ਵਾਲੇ ਜਿਹੜੇ ਇਨਸਾਨ ਨੇ ਉਹ ਗਰੀਬ ਤਬਕੇ ਬਾਰੇ ਕੀ ਸੋਚਦੇ ਨੇ, ਕੀ ਸੋਚ ਰੱਖਦੇ ਨੇ, ਪਰ ਜਦੋਂ ਇਹਨਾਂ ਨੂੰ ਜਿਤਾ ਦਾਂਗੇ ਤੇ ਸਾਡੇ ਬਾਰੇ ਫਿਰ ਵੀ ਕੀ ਸੋਚਣਗੇ।
ਅਮਨ ਜੀ, ਵੀਡੀਓ ਪੁਰਾਣੀ ਦੱਸੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵੀਡੀਓ ਪੁਰਾਣੀ ਹੋਵੇ ਚਾਹੇ ਨਵੀਂ ਹੋਵੇ, ਪਰ ਉਹਨਾਂ ਦੀ ਮਾਨਸਿਕਤਾ ਤੇ ਸ਼ੋਅ ਕਰਦੀ ਪਈ ਹੈ ਨਾ। ਪਰ ਹੁਣ ਜਦੋਂ ਇਹ ਵੀਡੀਓ ਦਾ ਮਕਸਦ, ਚਲੋ ਜਿਸ ਨੇ ਵੀ ਸਾਡੇ ਤੱਕ ਪਹੁੰਚਾਈ ਆ, ਪਹਿਲਾਂ ਸਾਨੂੰ ਨਹੀਂ ਪਤਾ ਸੀ ਉਸ ਦੇ ਵਿੱਚ, ਪਰ ਉਹਦੀ ਮਾਨਸਿਕਤਾ ਸ਼ੋਅ ਹੋ ਗਈ ਹੈ ਨਾ ਉਸ ਭੈਣ ਦੀ ਕਿ ਉਹ ਗਰੀਬ ਤਬਕੇ ਬਾਰੇ ਕੀ ਸੋਚਦੇ ਨੇ ਤੇ ਉਹ ਗਰੀਬ ਤਬਕੇ ਦੇ ਬੱਚਿਆਂ ਬਾਰੇ, ਗਰੀਬ ਤਬਕੇ ਦੇ ਜਿਹੜੇ ਪਰਿਵਾਰਾਂ ਬਾਰੇ ਜਿੱਤ ਕੇ ਕੀ ਸੋਚਣਗੇ।
ਤੇ ਤੀਰਥ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਕੋਲ ਜਦੋਂ ਇਹ ਬੋਲਿਆ ਸੀਗਾ।
ਦੇਖੋ ਜੀ, ਉਹ ਜਿਹੜਾ ਸਾਡਾ ਮੱਕਾ ਆ ਉਹ ਬੜਾ ਹੀ ਸਤਿਕਾਰਯੋਗ ਆ, ਵੱਡੇ ਵੱਡੇ ਲੋਕਾਂ ਨੂੰ, ਬੜੇ ਹੀ ਲੋਕਾਂ ਨੂੰ ਉੱਥੋਂ ਮਾਫੀ ਮਿਲੀ ਆ।
ਹੂੰ
ਪਰ ਜਿਹੜਾ ਆਪਾਂ ਤਾਂ ਇਹ ਕਹਿੰਦੇ ਕਿ ਪਰ ਉੱਥੋਂ ਜਿਹੜੀ ਧਾਰਮਿਕ ਸਜ਼ਾ ਜੇ ਜ਼ਰੂਰ ਮਿਲੀ ਹੋਏਗੀ, ਚਲੋ ਸਾਡੇ ਨੌਲੇਜ 'ਚ ਨਹੀਂ ਆ, ਪਰ ਉਹਨਾਂ ਨੂੰ ਹੁਣ ਜਦੋਂ ਵੋਟਾਂ ਆ ਗਈਆਂ, ਹੁਣ ਉਹਨਾਂ ਨੂੰ ਅਸੀਂ ਅਹਿਸਾਸ ਦਿਵਾਵਾਂਗੇ, ਤੁਹਾਡੀ ਵੀਡੀਓ ਦਿਖਾ ਦਿਖਾ ਕੇ ਦੱਸਾਂਗੇ ਕਿ ਭੈਣ ਮੇਰੀਏ, ਕਿ ਤੁਸੀਂ ਸਾਨੂੰ ਇਹ ਚੀਜ਼ ਸੋਚਦੇ ਹੁਣ, ਪਰ ਤੁਹਾਨੂੰ ਦੱਸਾਂਗੇ ਕਿ ਜਿਹੜਾ ਵੋਟ ਦੀ ਕੀਮਤ ਕੀ ਆ।
ਹੂੰ
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਆਪਣੇ ਬੱਚੇ ਵਾਰ ਕੇ ਫਿਰ ਉਹ ਵੋਟ ਦਾ ਅਧਿਕਾਰ ਸਾਨੂੰ ਲੈ ਕੇ ਦਿੱਤਾ ਸੀ ਤੇ ਉਹਨਾਂ ਨੇ ਕਿਹਾ ਸੀ, ਸਾਡੇ ਸਮਾਜ ਦੇ ਲੀਡਰਾਂ ਨੇ ਵੀ ਕਿਹਾ ਸੀ ਕਿ ਇੱਕ ਵੋਟ ਵੇਚਣੀ ਆਪਣੀ ਬੇਟੀ ਵੇਚਣ ਦੇ ਬਰਾਬਰ ਆ। ਤੇ ਪਰ ਇਸ ਭੈਣ ਨੇ ਤੇ ਸਾਨੂੰ 1000 ਰੁਪਈਆ ਸ਼ਰਾਬ ਦੀ ਬੋਤਲ ਦੇ ਪਿੱਛੇ ਕਹਿ ਤਾ ਕਿ ਇੱਥੋਂ ਤੱਕ ਇਹਨਾਂ ਨੂੰ ਪਤਾ ਹੀ ਨਹੀਂ। ਫਿਰ ਇੱਕ ਵਰਡ ਉਹਨੇ ਯੂਜ਼ ਕੀਤਾ ਕਿ ਇਹਨਾਂ ਨੂੰ ਪਤਾ ਹੀ ਨਹੀਂ, ਇਸ ਤਰ੍ਹਾਂ ਕਰਕੇ ਕਿ ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਥੇ ਵੋਟ ਪਾਣੀ ਆ। ਪਰ ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ ਅਸੀਂ ਵੋਟ ਕਿੱਥੇ ਪਾਣੀ ਹੈ ਤੇ ਵੋਟ ਦਾ ਅਧਿਕਾਰ ਕੀ ਹੈ।
ਅਮਨ ਜੀ, ਇਲੈਕਸ਼ਨ ਲਾਗੇ ਨੇ, ਐਦਾਂ ਨਹੀਂ ਲੱਗਦਾ ਕਿ ਪਾਰਟੀ ਦੇ ਦਬਾਅ ਚ ਆ ਕੇ ਤੁਸੀਂ ਇਹ ਕਰ ਰਹੇ ਹੋ?
ਦੇਖੋ ਜੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਅੱਜ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਸਪੋਰਟ ਨਹੀਂ ਕਰਦਾ। ਅਗਰ ਅਗਾਂਹ ਦੇ ਸਮੇਂ ਵਿੱਚ ਜਿਹੜੇ ਸਾਡੇ ਸਮਾਜ ਬਾਰੇ ਚੰਗੀ ਸੋਚ ਰੱਖਣਗੇ, ਆਟਾ ਦਾਲ ਤੋਂ ਇਲਾਵਾ ਮੈਡੀਕਲ ਫ੍ਰੀ, ਸਿੱਖਿਆ ਫ੍ਰੀ, ਉਸ ਪਾਰਟੀ ਨੂੰ ਅਸੀਂ ਸਮਰਥਨ ਕਰਾਂਗੇ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ। ਤੇ ਮੈਂ ਇੱਕ ਚੀਜ਼ ਦੇ ਨਾਲ ਹੋਰ ਤੁਹਾਨੂੰ ਕਹਿ ਦਾਂ, ਜਿਹਨੇ ਜਿਹਨੇ ਵੀ, ਚਾਹੇ ਉਹ ਬੀਜੇਪੀ ਦਾ ਪਾਰਟੀ ਦਾ ਹੋਵੇ, ਚਾਹੇ ਕਿਸੇ ਵੀ ਅਨਦਰ ਪਾਰਟੀ ਦਾ ਹੋਵੇ, ਚਾਹੇ ਅਕਾਲੀ ਦਲ ਦਾ ਹੋਵੇ, ਜਿਹਨੇ ਜਿਹਨੇ ਵੀ ਸਮਾਜ ਬਾਰੇ ਗਲਤ ਬੋਲਿਆ ਆ, ਉਹਨਾਂ ਸਾਰਿਆਂ ਦਾ ਅਸੀਂ ਬਾਈਕਾਟ ਕਰਦੇ ਆ, ਉਹਨਾਂ ਨੂੰ ਕੋਈ ਵੀ ਵੋਟ ਨਹੀਂ ਪਾਈ। ਤੇ ਜਿਹੜੇ ਸਾਡੇ ਸਮਾਜ ਦੇ ਕੋਈ ਜੀ ਕਹਿੰਦੇ ਪਏ ਨੇ, ਕਈ ਪੁਤਲੇ ਵੀ ਕਈ ਲੀਡਰਾਂ ਦੇ ਸਾੜਦੇ ਪਏ ਨੇ, ਪਰ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਆ ਕਿ ਜਦੋਂ ਤੁਹਾਡੀ ਪਾਰਟੀਆਂ ਦੇ ਲੀਡਰਾਂ ਨੇ ਜਦੋਂ ਸਮਾਜ ਬਾਰੇ ਗਲਤ ਬੋਲਿਆ, ਉਹਨਾਂ ਦਾ ਤੁਸੀਂ ਬਾਈਕਾਟ ਕਿਉਂ ਨਹੀਂ ਕੀਤਾ? ਉਸ ਪਾਰਟੀ 'ਚ ਤੁਸੀਂ ਅਸਤੀਫਾ ਕਿਉਂ ਨਹੀਂ ਦਿੱਤਾ? ਇਹ ਸਿਰਫ ਅਸੀਂ ਨਹੀਂ ਕੋਈ ਪੋਲੀਟੀਕਲ ਲਾਈਨ ਦੇ ਅਕੋਰਡਿੰਗ ਅਸੀਂ ਜਾਂ ਅਨਿਲ ਜੋਸ਼ੀ ਦੀ ਨੂੰਹ ਬਾਰੇ ਬੋਲਦੇ ਪਏ ਹਾਂ ਜਾਂ ਕਿਸੇ ਲੀਡਰ ਹੋਰ ਬਾਰੇ ਬੋਲ, ਅਸੀਂ ਕਹਿ ਰਹੇ ਕਿ ਕਿਸੇ ਵੀ ਪਾਰਟੀ ਦੇ ਲੀਡਰ ਨੇ ਗਲਤ ਬੋਲਿਆ, ਉਹਦਾ ਬਾਈਕਾਟ ਕਰਨਾ ਚਾਹੀਦਾ ਸਮਾਜ ਨੂੰ। ਇਹ ਨਹੀਂ ਕਿ ਆਪਾਂ ਅਗਰ ਕਿਸੇ ਅਨਦਰ ਪਾਰਟੀ 'ਚ ਆ ਤੇ ਅਸੀਂ ਦੂਸਰੀ ਪਾਰਟੀ ਦਾ ਪੁਤਲਾ ਸਾੜ ਦਈਏ, ਜਾਂ ਤੇ ਮਜ਼ਾ ਤਦ ਆਉਂਦਾ ਧਰਮ ਦੇ ਅਕੋਰਡਿੰਗ ਵੀ, ਸਮਾਜ ਦੇ ਅਕੋਰਡਿੰਗ ਵੀ, ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਸਮਾਜ ਬਾਰੇ ਗਲਤ ਬੋਲਿਆ, ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਉਹਦਾ ਤੁਸੀਂ ਸਾਰਿਆਂ ਦਾ ਬਾਈਕਾਟ ਕਰੋ। ਅਗਰ ਤੁਸੀਂ ਇਸ ਚੀਜ਼ ਦੇ ਕਰਕੇ, ਮੈਂ ਸਮਾਜ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਅਗਰ ਤੁਸੀਂ ਇਸ ਲਾਈਨ ਤੇ ਚੱਲੋਗੇ, ਅਸੀਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਤੁਹਾਡਾ ਪੂਰਨ ਤੌਰ ਤੇ ਸਾਥ ਦੇਗਾ, ਚਾਹੇ ਸਾਡੇ ਜਿੰਨੇ ਵੀ ਮਨਭੇਦ ਹੋਣ, ਭਾਵੇਂ ਮਤਭੇਦ ਹੋਣ।
ਠੀਕ ਹੈ।
ਨਾਮ ਤੇ ਅੱਜ ਦਾ ਕੀ ਮੁੱਦਾ ਕੀ ਹੈ ਸਰ ਅੱਜ ਦਾ?
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਇਹ ਜਿਹੜੇ ਅਨਿਲ ਜੋਸ਼ੀ ਹੋਣਾਂ ਦੀ ਜਿਹੜੀ ਨੂੰਹ ਆ ਜਪਲੀਨ ਜੋਸ਼ੀ, ਉਹ ਇੱਕ ਬੜੀ ਹੀ ਜਿਹੜੀ ਉਹਦਾ ਮਾਨਸਿਕਤਾ ਉਹ ਖਰਾਬ ਹੋ ਗਿਆ। ਉਹ ਸਾਡੇ ਸਲੱਮ ਏਰੀਏ ਦੇ ਜਿਹੜੇ ਗਰੀਬ ਲੋਕ ਨੇ, ਉਹ ਉਹਨਾਂ ਨੂੰ ਕਹਿੰਦੀ ਆ ਵੀ ਇਹ ਹਜ਼ਾਰ ਹਜ਼ਾਰ ਰੁਪਈਏ ਦੇ ਪਿੱਛੇ ਤੇ ਇੱਕ ਸ਼ਰਾਬ ਦੀ ਬੋਤਲ ਪਿੱਛੇ ਇਹ ਤੇ ਵਿਕ ਜਾਂਦੇ ਨੇ। ਇਹ ਬੜੇ ਲਾਲਚੀ ਲੋਕ ਨੇ।
ਇਹਨਾਂ ਨੂੰ ਇੰਨਾ ਨਹੀਂ ਪਤਾ ਹੁੰਦਾ ਵੀ ਵੋਟ ਕਿੱਥੇ ਪਾਉਣੀ ਆ। ਸਿਰਫ ਇਹਨਾਂ ਨੂੰ ਸ਼ਰਾਬ ਦੀ ਬੋਤਲ ਤੇ 1000 ਰੁਪਈਆ ਦੇ ਦਿਓ, ਵੋਟ ਜਿੱਥੇ ਮਰਜ਼ੀ ਪਾ ਦਿੰਦੇ ਨੇ। ਇਹ ਜਿਹੜੇ ਸਾਡੇ ਗਰੀਬ ਲੋਕਾਂ ਦਾ, ਜਿਹੜੇ ਸਲੱਮ ਏਰੀਆ ਦੇ ਵਿੱਚ, ਇਹ ਨਹੀਂ ਕਿ ਗਰੀਬ ਵੀ ਉੱਥੇ ਰਹਿੰਦੇ ਨੇ, SC ਵੀ ਰਹਿੰਦੇ ਨੇ। ਇਹਨਾਂ ਨੇ ਸਾਰੇ ਜਿੰਨੇ ਵੀ ਸਲੱਮ ਏਰੀਆ ਦੇ ਗਰੀਬ ਪਰਿਵਾਰ ਨੇ ਔਰ SC ਪਰਿਵਾਰ ਨੇ, ਇਹਨਾਂ ਨੇ ਸਾਰਿਆਂ ਨੂੰ ਕਿਹਾ ਵਾ ਵੀ ਇਹ ਇੱਕ ਲਾਲਚੀ ਬੰਦੇ ਨੇ, ਇਹਨਾਂ ਨੂੰ ਲਾਲਚ ਦੇ ਦਿਓ ਤੇ ਵੋਟ ਜਦੋਂ ਮਰਜ਼ੀ ਇਹਨਾਂ ਕੋਲ ਲੈ ਲਓ। ਤੇ ਕਿਉਂਕਿ ਇਹ ਸ਼ਰਾਬ ਦੇ ਪਿੱਛੇ ਤੇ 1000 ਰੁਪਏ ਪਿੱਛੇ ਵਿਕ ਜਾਂਦੇ ਨੇ। ਇਹ ਜਿਹੜੀ ਇਹਦੀ ਮਾਨਸਿਕਤਾ ਨਾ, ਇਹਨੂੰ ਇਹ ਠੀਕ ਕਰ ਲੈਣ, ਨਹੀਂ ਤੇ ਅਸੀਂ ਇਹਨਾਂ ਦੇ ਖਿਲਾਫ ਅਸੀਂ ਇੰਨਾ ਕੁ ਵੱਡਾ ਪ੍ਰਦਰਸ਼ਨ ਕਰਾਂਗੇ, ਜਿਹੜੇ ਕਿ ਅਨਿਲ ਜੋਸ਼ੀ ਨੂੰ ਅਸੀਂ ਸਾਰੇ ਸਮਾਜ ਅੱਗੇ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬਿਲਕੁਲ ਅਨਿਲ ਜੋਸ਼ੀ ਦਾ ਬਾਈਕਾਟ ਕੀਤਾ ਜਾਵੇ, ਇਹਨੂੰ ਇੱਕ ਵੀ ਵੋਟ ਨਾ ਪਾਇਆ ਜਾਵੇ, ਕਿਉਂਕਿ ਇਹਦੀ ਨੂੰਹ ਨੇ ਬੜਾ ਹੀ ਸਾਡੇ ਗਰੀਬ ਲੋਕਾਂ ਦਾ ਮਜ਼ਾਕ ਉਡਾਇਆ ਵਾ। ਤੇ ਜਿਹੜੇ ਮੈਂ ਹੋਰ ਵੀ ਜਿਹੜੇ ਵੀ ਸਾਡੇ SC ਸਮਾਜ ਦੇ ਖਿਲਾਫ ਜਿਹੜੇ ਲੀਡਰ ਬੋਲੇ ਨੇ, ਜਿਹੜੇ ਬੜੇ ਗੰਦੀ ਸ਼ਬਦਾਵਲੀ ਬੋਲੀ ਉਹਨਾਂ ਨੇ, ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦਿੰਦੇ ਹਾਂ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤੇ ਤੁਹਾਡਾ ਇੰਨਾ ਕੁ ਬੁਰਾ ਹਾਲ ਕੀਤਾ ਜਾਵੇਗਾ ਕਿ ਤੁਸੀਂ ਗਾਂਹ ਤੋਂ ਖੜ੍ਹੇ ਹੋਣ ਜੋਗੇ ਵੀ ਨਹੀਂ ਰਹੋਗੇ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦੱਸ ਦਈਏ, ਅੰਮ੍ਰਿਤਸਰ ਤੋਂ ਅਕਾਲੀ ਆਗੂ ਜਿਹੜੇ ਉਮੀਦਵਾਰ ਨੇ ਲੋਕ ਸਭਾ ਚੋਣਾਂ ਦੇ ਵਿੱਚ, ਅਨਿਲ ਜੋਸ਼ੀ ਦੀ ਜਿਹੜੀ ਨੂੰਹ ਹੈ ਜਪਲੀਨ ਜੋਸ਼ੀ ਦਾ ਇਹ ਬਿਆਨ ਲਗਾਤਾਰ ਵਾਇਰਲ ਵੀ ਹੋ ਰਿਹਾ ਤੇ ਉੱਥੇ ਹੀ ਜਿਹੜੇ ਸਮਾਜ ਸੇਵੀ ਨੇ ਜਾਂ ਫਿਰ ਜਿਹੜੇ ਲਗਾਤਾਰ ਜਥੇਬੰਦੀਆਂ ਨੇ SC ਭਾਈਚਾਰੇ ਨਾਲ ਸੰਬੰਧ ਰੱਖਣੇ ਵਾਲੀਆਂ, ਤੇ ਉੱਥੇ ਉਹਨਾਂ ਨੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ, ਜਿਹੜੀਆਂ ਲਗਾਤਾਰ ਬਾਲਮੀਕੀ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ ਕੋਰਟ ਦੇ ਵਿੱਚ ਜਾਵਾਂਗੇ ਜੇ ਮਾਫੀ ਨਾ ਮੰਗੇ, ਤੇ ਅਸੀਂ ਚੋਣ ਕਮਿਸ਼ਨ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਤੇ ਕਾਰਵਾਈ ਹੋਵੇ। ਅੱਜ ਤਾਂ ਅਕਾਲੀ ਦਲ ਦਾ ਲੀਡਰ ਕਹਿ ਰਹੇ, ਕੱਲ੍ਹ ਨੂੰ ਹੋਰ ਵੀ ਲੀਡਰ ਜਿਹੜੇ ਕਹਿਣਗੇ। ਵੋਟ ਦੀ ਪਾਵਰ ਕੀ ਹੁੰਦੀ ਹੈ ਅਸੀਂ ਹੁਣ ਦਿਖਾਵਾਂਗੇ। ਜੇ ਇਹਨਾਂ ਨੇ ਮਾਫੀ ਨਾ ਮੰਗੀ ਤਾਂ ਅਸੀਂ ਧਰਨੇ ਲਗਾਵਾਂਗੇ।